ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ, ਅੱਜ ਸਾਵਣ ਦੀ ਸੰਗਰਾਂਦ ਵਾਲੇ ਦਿਨ ਜੋ ਬੇਅੰਤ ਸੰਗਤਾਂ ਦੀ ਇਕੱਤਰਤਾ ਹੋਈ ਹੈ, ਸਭ ਸੰਗਤਾਂ ਨੇ ਮਿਲ ਕਰਕੇ ਸੰਗਰਾਂਦ ਦਾ ਸਾਵਣ ਦੀ ਜੋੜ ਮੇਲਾ ਮਨਾਇਆ ਹੈ। ਇਹ ਸ਼ਬਦ ਪੂਰੇ ਕਰਕੇ ਉਸ ਤੋਂ ਬਾਅਦ ਸਾਉਣ ਦਾ ਮਹੀਨੇ ਦੀ ਕਥਾ ਜਿਹੜੀ ਹੈ, ਮਹਾਰਾਜ ਸਾਹਿਬ ਦੇ ਤੁਖਾਰੀ ਦੇ ਬਾਰੇ ਮਾਹੀ ਸਾਉਣ ਦੇ ਮਹੀਨੇ ਦੀ ਕਥਾ ਵੀ ਪੰਜ ਚਾਰ ਮਿੰਟ ਸੰਗਤਾਂ ਨੂੰ ਸੁਣਨੀ। ਇਹ ਸ਼ਬਦਾਂ ਦੇ ਪਹਿਲਾਂ ਕਥਾ ਸਵਾਇਕ ਸੁਣ ਲਓ ਸੰਗਤ।
ਬਿਲਾਵਲ ਮਹੱਲਾ ਪੰਜਵਾਂ। ਐਸੀ ਕਿਰਪਾ ਮੋਹਿ ਕਰਹੁ।
ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਾਡੇ ਤਾਈਂ ਸਿੱਖੀ ਜੀਵਨ ਬਣਾਉਣ ਵਾਸਤੇ ਅਤੇ ਸਤਸੰਗਤ ਨਾਲ ਪਿਆਰ ਸਾਡਾ ਕਿੰਨਾ ਕੁ ਹੋਣਾ ਚਾਹੀਦਾ ਹੈ, ਇਸ ਪਿਆਰ ਨੂੰ ਪੈਦਾ ਕਰਨ ਵਾਸਤੇ ਜਗਤ ਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਜਾਚ ਦੱਸਦੇ ਹੋਏ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਨ ਦਾ ਤਰੀਕਾ ਦੱਸਦੇ ਹਨ।
ਐਸੀ ਕਿਰਪਾ ਮੋਹਿ ਕਰਹੁ।
ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਸਾਡੇ ਤੇ ਇਹੀ ਜਿਹੀ ਕਿਰਪਾ ਦ੍ਰਿਸ਼ਟੀ ਕਰੋ, ਕਿ ਇਹੀ ਜਿਹੀ ਕਿਰਪਾ ਜਿਹੜੀ ਦੱਸਦੇ ਹਨ ਅੱਗੇ।
ਸੰਤ ਹੈ ਚਰਨ ਹਮਾਰੋ ਮਾਥਾ।
ਜਿਨ੍ਹਾਂ ਮਾਰਾ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸਸਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਮਹਾਰਾਜ ਆਪ ਸਾਸ ਗਰਾਸ ਕਦੇ ਭੁੱਲਦੇ ਨਹੀਂ, ਉਹਨਾਂ ਪਿਆਰਿਆਂ ਦੇ ਚਰਨਾਂ ਤੇ ਸਾਡਾ ਮੱਥਾ ਟਿਕਿਆ ਰਹੇ।
ਨੈਣ ਦਰਸ ਤਨ ਧੂਰ ਪਰਹੁ।
ਇਹਨਾਂ ਅੱਖਾਂ ਦੇ ਨਾਲ ਵਾਰ ਮਹਾਰਾਜ ਸਤਸੰਗਤ ਦੇ ਦਰਸ਼ਨ ਕਰੀਏ। ਜਦੋਂ ਸਤਸੰਗਤ Kirtan ਕਰਦੀ ਚੱਲੇ, ਉਹਨਾਂ ਦੀ ਜਿਹੜੀ ਧੂੜ ਉੱਡੇ ਉਹ ਸਾਡੇ ਸਰੀਰ ਦੇ ਉੱਤੇ ਪਵੇ। ਐਸੀ ਕਿਰਪਾ ਕਰੋ ਸੱਚੇ ਪਾਤਸ਼ਾਹ।
ਰਹਾਉ। ਗੁਰ ਕੋ ਸ਼ਬਦ ਮੇਰਾ ਹੀਅਰੈ ਬਾਸੈ।
ਸਤਸੰਗਤ ਨਾਲ ਮਿਲ ਕਰਕੇ ਜਿਵੇਂ ਉਹਨਾਂ ਦੇ ਹਿਰਦੇ 'ਚ ਸਤਿਗੁਰੂ ਸਾਹਿਬ ਦਾ ਸ਼ਬਦ ਵਸਦਾ ਹੈ, ਇਵੇਂ ਸਾਡੇ ਹਿਰਦੇ 'ਚ ਵੀ ਸੱਚੇ ਪਾਤਸ਼ਾਹ ਵਸੇ।
ਹਰ ਨਾਮਾ ਮਨ ਸੰਗ ਧਰਹੁ।
ਹੇ ਅੰਤਰਜਾਮੀ, ਜੋ ਆਪਦੇ ਨਾਮ ਹੈ ਪਰਮੇਸ਼ਰ ਹੈ, ਉਹਨਾਂ ਨੂੰ ਮਨ ਦੇ ਨਾਲ ਮੈਂ ਧਾਰਨ ਕਰਾਂ, ਰੱਖਾਂ ਵਸਾ ਕੇ, ਕਿ ਉਹਨਾਂ ਲੋਕ ਦਿਖਾਵੇ ਉੱਤੋਂ ਹੀ ਖੜਕਾਉਂਦਾ ਰਹਾਂ, ਘੋਰੂ ਬਾਈ ਦੇ ਵਾਂਗੂ ਅੰਦਰੋਂ ਨਾਮ ਮਨ 'ਚ ਵਸੇ ਧਾਰਨ ਕਰਾਂ।
ਤਸਕਰ ਪੰਚ ਨਿਵਾਰਹੁ ਠਾਕੁਰ।
ਹੇ ਠਾਕੁਰ ਅਕਾਲ ਪੁਰਖ ਵਾਹਿਗੁਰੂ, ਸਾਡੇ ਪੰਜ ਜਿਹੜੇ ਚੋਰ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨੂੰ ਮੇਟਣਾ ਕਰੋ ਆਪ।
ਸਗਲੋ ਭਰਮਾ ਹੋਮ ਜਰਹੁ।
ਜਿੰਨਾ ਸਾਰਾ ਭਰਮ ਹੈ, ਭੇਦ ਭਰਮ, ਕਰਤੱਤ ਭਰਮ ਆਦਿਕ ਸਾਰਿਆਂ ਭਰਮਾਂ ਨੂੰ ਕਰਮ ਅਭਿਆਸ ਰੂਪੀ ਅਗਨੀ ਦੇ ਹਵਨ ਵਿੱਚ ਇਹਨਾਂ ਨੂੰ ਜਾਲ ਲਈਏ ਅਸੀਂ, ਕਿਰਪਾ ਕਰੋ।
ਜੋ ਤੁਮ ਕਰਹੁ ਸੋਈ ਭਲ ਮਾਨੈ,
ਹੇ ਅੰਤਰਜਾਮੀ, ਜੋ ਆਪ ਕਰ ਰਹੇ ਹੋ ਉਸ ਰਜਾ ਵਿੱਚ ਅਸੀਂ ਚੱਲੀਏ, ਭਲਾ ਕਰਕੇ ਮੰਨੀਏ।
ਪਾਵਨ ਦੁਬਿਧਾ ਦੂਰ ਟਰਹੁ।
ਜਿਹੜੀ ਮਹਾਰਾਜ ਦੁਬਿਧਾ ਵਾਲੀ ਭਾਵਨਾ ਹੈ, ਦੁਚਿੱਤਾ ਚਿੱਤ ਰੱਖਣਾ, ਕਦੇ ਇੱਕ ਖਿੰਚ ਚਿੱਤ ਜੁੜ ਜਾਣਾ, ਖਿੰਚ ਉਹਦਾ ਨਾਸਤਿਕ ਸੁਭਾਅ ਹੋ ਜਾਣਾ, ਇਹ ਦੋ ਵਿਧੀਆਂ ਵਾਲਾ ਜਿਹੜਾ ਚਿੱਤ ਹੈ ਦੁਬਿਧਾ,
ਪਾਵਨ ਦੁਬਿਧਾ ਦੂਰ ਟਰਹੁ।
ਇਹ ਦੁਬਿਧਾ ਵਾਲੀ ਜਿਹੜੀ ਭਾਵਨਾ ਹੈ ਮਹਾਰਾਜ, ਸੱਚੀ ਭਾਵਨਾ ਸਾਡੀ ਲੱਗ ਜੇ ਸਰਦਾ, ਦੁਬਿਧਾ ਵਾਲੀ ਭਾਵਨਾ ਦੂਰ ਟਲ ਜਾਵੇ ਸਾਡੇ ਪਾਸੋਂ, ਜਿਹੜੀ ਦ્વੈਤ ਭਾਵਨਾ ਹੈ ਨਾ ਰਹੇ ਸਾਡੇ ਹਿਰਦੇ 'ਚ।
ਨਾਨਕ ਕੇ ਪ੍ਰਭ ਤੁਮ ਹੀ ਦਾਤੇ,
ਸਤਿਗੁਰੂ ਸਾਹਿਬ ਜੀ ਜਾਚ ਦੱਸਦੇ ਹਨ, ਸਤਿਗੁਰੂ ਜੀ ਫਰਮਾਉਂਦੇ ਨੇ, ਹੇ ਵਾਹਿਗੁਰੂ ਆਪ ਹੀ ਦਾਤੇ ਹੋ,
ਸੰਤ ਸੰਗ ਲੇ ਮੋਹਿ ਉਧਰਹੁ।
ਨਾਲੇ ਪ੍ਰਭੂ ਰੱਖਿਆ ਕਰਨ ਵਾਲੇ ਵੀ ਸਾਡੀ ਆਪ ਹੋ ਤੇ ਦਾਤੇ ਵੀ ਆਪ ਹੋ। ਜਿਨ੍ਹਾਂ ਸੰਤਾਂ ਦੇ ਹਿਰਦੇ 'ਚ ਆਪ ਵਸਦੇ ਹੋ, ਸੁਖਿਆਤ ਹੁੰਦੇ ਹੋ, ਉਹਨਾਂ ਦੀ ਸੰਗਤ ਸਰੀਰ ਕਰਕੇ ਵੀ ਸਾਨੂੰ ਪ੍ਰਾਪਤ ਹੋਵੇ, ਉਹਨਾਂ ਦੀ ਸੰਗਤ 'ਚ ਲੈ ਕੇ ਮੇਲ ਕੇ ਸਾਡਾ ਉਧਾਰ ਕਰੋ ਸੱਚੇ ਪਾਤਸ਼ਾਹ। ਇਉਂ ਮਹਾਰਾਜ ਅੱਗੇ ਬੇਨਤੀ ਕਰਦੇ ਰਹੀਏ।
ਬਿਲਾਵਲ ਮਹੱਲਾ ਪੰਜਵਾ। ਐਸੀ ਦੀਖਿਆ ਜਨ ਸਿਉ ਮੰਗਾ,
ਫੇਰ ਮਹਾਰਾਜ ਇਹੀ ਜੀ ਸਿੱਖਿਆ ਤੇਰੇ ਜਨ ਜਿਹੜੇ ਪਿਆਰੇ ਸੰਤ ਭਗਤ ਹੈ, ਜਿਨ ਜਨ ਕੇ ਸੰਗ ਚਿਤ ਆਵਾ ਨਾਉ, ਐਸੇ ਪਿਆਰਿਆਂ ਦੇ ਪਾਸੋਂ ਦੀਖਿਆ ਦੀਕਸ਼ਿਤ ਗੁਰਮੰਤਰ ਹੁੰਦਾ ਹੈ। ਗੁਰਮੰਤਰ ਜਿਵੇਂ ਪੰਜ ਪਿਆਰੇ ਅੰਮ੍ਰਿਤ ਛਕਣ ਵਾਲਿਆਂ ਦੇ ਤਾਂ ਸਿੱਖਿਆ ਦੇ ਦੁਆਰਾ ਉਹਨਾਂ ਦੇ ਅੰਦਰ ਦੀਕਸ਼ਿਤ ਕਰਦੇ ਆ, ਵਸਾਉਂਦੇ ਆ ਹਿਰਦੇ ਵਿੱਚ। ਆਪ ਜਿਨ੍ਹਾਂ ਦੇ ਵਸਿਆ ਹੋਵੇ ਉਹਨਾਂ ਦੀ ਰਚਨਾ ਤੋਂ ਸੁਣ ਕਰਕੇ ਮਨ 'ਚ ਵਸ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹੀ ਜੀ ਦੀਖਿਆ ਗੁਰਮੰਤਰ ਦੀ ਜਿਹੜੀ ਸਿੱਖਿਆ ਹੈ, ਇਹ ਦੀਕਸ਼ਿਤ ਮੰਤਰ ਹੁੰਦਾ ਹੈ। ਤੇਰੇ ਜਨ ਪਿਆਰੇ ਜਿਹੜੇ ਗੁਰਮੁਖ ਹਨ, ਉਹਨਾਂ ਦੇ ਸਿਉ ਸਾਥੋਂ ਮੰਗਦੇ ਹਾਂ।
ਤੁਮਰੋ ਧਿਆਨ ਤੁਮਾਰੋ ਰੰਗਾ,
ਹੇ ਗਰੀਬ ਨਵਾਜ, ਤੁਹਾਡਾ ਹੀ ਧਿਆਨ ਸਾਡੇ ਅੰਦਰ ਬਣਿਆ ਰਹੇ, ਹਰ ਵਕਤ ਆਪ ਨੂੰ ਧਿਆਉਂਦੇ ਰਹੀਏ ਸੱਚੇ ਪਾਤਸ਼ਾਹ, ਤੇ ਤੁਹਾਡਾ ਹੀ ਰੰਗਾ ਪ੍ਰੇਮ ਚੜ੍ਹਿਆ ਰਹੇ ਸਾਡੇ ਤਾਈਂ ਹਰ ਵਕਤ।
ਤੁਮਰੀ ਸੇਵਾ ਤੁਮਾਰੇ ਅੰਗਾ।
ਹੇ ਗਰੀਬ ਨਵਾਜ ਜੀ, ਤੁਹਾਡੀ ਸੇਵਾ ਟਹਿਲ ਭਗਤੀ ਕਰੀਏ ਤੇ ਤੁਹਾਡੇ ਹੀ ਅੰਗਾ ਪੱਖ ਵਿੱਚ ਰਹੀਏ, ਕਦੇ ਮਨਮਤ ਦੇ ਧੜੇ 'ਚ ਨਾ ਪੈ ਜਾਈਏ, ਝਗੜਿਆਂ 'ਚ ਪਾਰਟੀਆਂ ਵਾਲੀਆਂ 'ਚ ਨਾ ਪਈਏ, ਤੁਹਾਡੇ ਪੱਖ 'ਚ ਹੀ ਰਹੀਏ, ਆਪ ਦਾ ਹੀ ਅੰਗ ਪੱਖ ਹੋਵੇ ਸਾਡੇ ਹਿਰਦੇ ਵਿੱਚ।
ਰਹਾਉ। ਜਨ ਕੀ ਟਹਿਲ ਸੰਭਾਖਣ ਜਨ ਸਿਉ।
ਹੇ ਮਹਾਰਾਜ, ਜਿਹੜੇ ਤੇਰੇ ਪਿਆਰੇ ਜਨ ਹਨ, ਜਿਨ੍ਹਾਂ ਦੇ ਨਾਲ ਮਿਲ ਕੇ ਆਪ ਚੇਤੇ ਆਉਂਦੇ ਹੋ, ਉਹਨਾਂ ਦੀ ਟਹਿਲ ਸੱਚੇ ਪਾਤਸ਼ਾਹ ਕਰਿਆ ਕਰੀਏ ਸਰੀਰ ਨਾਲ। ਉਹਨਾਂ ਪਿਆਰਿਆਂ ਦੇ ਨਾਲ ਹੀ ਸੰਭਾਖਣ ਸ੍ਰੇਸ਼ਟ ਬੋਲ ਚਾਲ ਜਿਹੜੀ ਕਰਨੀ ਹੈ, ਪ੍ਰਸ਼ਨ ਉੱਤਰ ਕਰਨੇ ਹੈ, ਜਿਸ ਪ੍ਰਕਾਰ ਮਨ ਟਿਕੇ ਤੇ ਮਨ ਟਿਕੇ ਹੋਏ ਗੁਰਮੁਖਾਂ ਤੋਂ ਜਾਂਚ ਪੁੱਛਣੀ ਹੈ, ਇਹ ਸ੍ਰੇਸ਼ਟ ਭਾਖਣ ਬੋਲਣ ਹੈ। ਉਹਨਾਂ ਜਨਾਂ ਦੇ ਨਾਲ ਹੀ ਸ੍ਰੇਸ਼ਟ ਬੋਲ ਚਾਲ ਕਰੀਏ।
ਊਠਨ ਬੈਠਨ ਜਨ ਕੈ ਸੰਗਾ।
ਉਹਨਾਂ ਪਿਆਰਿਆਂ ਦੀ ਸੰਗਤ ਕਰਕੇ ਜੇ ਕਦੇ ਉੱਠੀਏ ਕੋ ਸੰਗਤ 'ਚ ਨਾ ਉੱਠ ਕੇ ਜਾਈਏ, ਜੇ ਬੈਠੀਏ ਕਦੇ ਭੈੜਿਆਂ ਆਦਮੀਆਂ ਦੀ ਸੰਗਤ 'ਚ ਨਾ ਬੈਠੀਏ। ਜਿਹੜਾ ਸਾਡਾ ਉੱਠਣਾ ਤੇ ਬੈਠਣਾ ਹੈ, ਇਹ ਵੀ ਮਹਾਰਾਜ ਤੇਰੇ ਜਨਾਂ ਦੀ ਸੰਗਤ ਵਿੱਚ ਹੋਵੇ। ਐਸੀ ਕਿਰਪਾ ਕਰੋ, ਐਸੀ ਸੰਗਤ ਦੀ ਸਾਡੇ ਅੰਦਰ ਲਾਗ ਲਾਓ। ਉੱਠਣੋਂ ਪ੍ਰਾਣ ਹੋਣਾ ਹੋਵੇ ਜਦੋਂ ਸੰਸਾਰ ਤੋਂ, ਉਹ ਤੇਰੇ ਪਿਆਰਿਆਂ ਨਾਲ ਹੀ ਮਿਲ ਕੇ ਹੋਈਏ। ਜਦੋਂ ਨਿਰਵਿਕਲਪ ਸਮਾਧੀ 'ਚ ਬੈਠਣਾ ਇਸਤਤ ਹੋਣਾ ਹੋਵੇ, ਉਦੋਂ ਵੀ ਆਪਦੇ ਪਿਆਰਿਆਂ ਨਾਲ ਹੀ ਮਨ ਜੁੜ ਕੇ ਸਥਿਤ ਹੋਵੇ।
ਜਨ ਚਰ ਰਜ ਮੁਖ ਮਾਥੈ ਲਾਗੀ।
ਜਿਹੜੇ ਆਪਦੇ ਜਨ ਹਨ ਸੱਚੇ ਪਾਤਸ਼ਾਹ ਪਿਆਰੇ ਹਨ, ਉਹਨਾਂ ਦੇ ਚਰਨਾਂ ਚਰਨਾਂ ਦੀ ਰਜ ਧੂੜ ਜਿਨ੍ਹਾਂ ਦੇ ਮੁੱਖ ਸਿਰੋਮਣੀ ਮੱਥੇ ਦੇ ਉੱਤੇ ਲੱਗੀ ਹੈ, ਉਹ ਮੁੱਖ ਮਸਤਕ ਮੱਥੇ ਭਾਗਾਂ ਵਾਲੇ ਹੋ ਗਏ, ਚਿਹਰੇ ਭਾਗਾਂ ਵਾਲੇ ਹੋ ਗਏ ਹਨ, ਉਹਦੇ ਲੇਖ ਬੁਰੇ ਮਿਟ ਜਾਂਦੇ ਹਨ।
ਆ ਆਸਾ ਪੂਰਨ ਅਨੰਤ ਤਰੰਗਾ।
ਹੇ ਮਹਾਰਾਜ, ਸਾਰਿਆਂ ਦੀ ਆਪ ਆਸਾਂ ਪੂਰੀਆਂ ਕਰਨ ਵਾਲੇ ਹੋ। ਅਨੰਤ ਲਹਿਰਾਂ ਵਾਲਾ ਜਿਹੜਾ ਸੰਸਾਰ ਹੈ, ਇਹਦੀਆਂ ਸਾਰੀਆਂ ਤੁਸੀਂ ਆਸਾਂ ਪੂਰੀਆਂ ਕਰਨ ਵਾਲੇ ਹੋ। ਅਨੰਤ ਰੂਪ ਸੰਸਾਰ ਤੋਂ ਤਰੰਗਾ ਤਾਰਨ ਵਾਲੇ ਵੀ ਤੁਸੀਂ ਹੋ ਸੱਚੇ ਪਾਤਸ਼ਾਹ। ਆਪ ਤੋਂ ਬਿਨਾਂ ਕੌਣ ਤਰੇਗਾ ਸੱਚੇ ਪਾਤਸ਼ਾਹ? ਆਸਾ ਪੂਰਨ ਅਨੇਕ ਪ੍ਰਕਾਰ ਦੇ ਜਿਹੜੇ ਮਨ ਦੀਆਂ ਲਹਿਰਾਂ ਹਨਗੀਆਂ, ਉਹਨਾਂ ਸਾਰੀਆਂ ਮਨ ਦੀਆਂ ਲਹਿਰਾਂ ਨੂੰ ਮੇਟਣ ਵਾਲੇ ਵੀ ਸੰਸਾਰ ਵਿੱਚ ਅਨੇਕ ਜੀਆਂ ਦੀ ਆਸਾ ਪੂਰੀ ਕਰਨ ਵਾਲੇ ਹੋ। ਕਰੋੜਾਂ ਹੀ ਸੱਚੇ ਪਾਤਸ਼ਾਹ ਕੋਟ ਵਿਸ਼ਨ ਕੀਨੇ ਅਵਤਾਰ, ਇਹ ਆਪ ਸਮੁੰਦਰ ਦੀ ਨਿਆਈ ਹੋ, ਜਿਸ ਵਿੱਚ ਅਵਤਾਰ ਰਿਖੀ ਮੁਨੀ ਇਹ ਅਨੇਕਾਂ ਲਹਿਰਾਂ ਦੀ ਨਿਆਈ ਹਨ ਸਾਰੇ।
ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ।
ਹੇ ਸੱਚੇ ਪਾਤਸ਼ਾਹ, ਤੇਰੇ ਜਿਹੜੇ ਜਨ ਹਨ ਉਹ ਪਾਰਬ੍ਰਹਮ ਤੇਰਾ ਸਰੂਪ ਹਨ। ਤੇਰੇ ਪਿਆਰੇ ਜਨਾਂ ਦੀ ਰਸਨਾ ਤੋਂ ਜੋ ਉਜਲ ਆਪਦੀ ਮਹਿਮਾ ਨਿਕਲਦੀ ਹੈ, ਉਹ ਜਨਾਂ ਦੀ ਮਹਿਮਾ ਹੀ ਆਪ ਕਰਾ ਰਹੇ ਹੋ। ਆਪਦੀ ਮਹਿਮਾ ਜੋ ਗਾਉਂਦੇ ਹਨ, ਜਨਾਂ ਦੀ ਵੀ ਉਜਲ ਮਹਿਮਾ ਹੈ। ਜੋ ਪਾਰਬ੍ਰਹਮ ਤੇਰਾ ਸਰੂਪ ਹੋ ਗਏ ਹੈ, ਧਿਆਨ ਜੁੜੇ ਹੋਏ ਹੈ, ਉਹਨਾਂ ਦੀ ਮਲ ਬਖੇਪ ਵਾਲੀ ਲਾਲਚ ਲਿਪਸਾ ਵਾਲੀ ਮਹਿਮਾ ਨਹੀਂ ਹੈ। ਉਹ ਪਾਰਟੀ ਬਾਜੀ ਨਾਲ ਵੋਟਾਂ ਨਾਲ ਮਹਿਮਾ ਨਹੀਂ ਬਣੀ ਹੋਈ, ਉਜਲ ਨਿਰਮਲ ਉਹਨਾਂ ਦੀ ਉਪਮਾ ਹੈ, ਮਹਿਮਾ ਹੈ।
ਜਨ ਕੇ ਚਰਨ ਤੀਰਥ ਕੋਟ ਗੰਗਾ।
ਜਿਹੜੇ ਤੇਰੇ ਪਿਆਰੇ ਜਨਾਂ ਦੇ ਜਿੱਥੇ ਚਰਨ ਟਿਕਦੇ ਹੈ, ਅੜਸਠ ਤੀਰਥ ਜਾਂ ਸਾਧ ਭਗਤ ਹੈ, ਤਾਂ ਬਕੁੰਠ ਜਾਂ ਨਾਮ ਉਚਰੈ ਹੈ। ਜਨਾਂ ਦੇ ਚਰਨ ਜਿਹੜੇ ਹਨ, ਕਰੋੜਾਂ ਗੰਗਾ ਆਦਿਕ ਤੀਰਥ ਉਹਨਾਂ ਦੇ ਚਰਨਾਂ ਦੀ ਧੂੜ ਹਨ। ਸਾਧ ਸੰਗਤ ਜੀ, ਪਿਆਰਿਆਂ ਦੇ ਚਰਨ ਗੰਗਾ ਤੋਂ ਵੀ ਉੱਤਮ ਹੈ, ਜਿਨ੍ਹਾਂ ਦੇ ਚਰਨਾਂ ਦਾ ਥਾਂ ਜਿਹੜਾ ਹੈ ਕਰੋੜਾਂ ਦੀਆਂ ਗੰਗਾ ਹਨ, ਜੋ ਵਿਸ਼ਨੂੰ ਦੇ ਚਰਨਾਂ ਦਾ ਜਲ ਬਾਵਨ ਅਵਤਾਰ ਧਾਰਨ ਵੇਲੇ ਬ੍ਰਹਮਾ ਨੇ ਕਮੰਡਲ 'ਚ ਪਾ ਕੇ ਰੱਖਿਆ ਸੀ, ਭਗੀਰਥ ਨੇ ਲਿਆਂਦਾ ਸੀ ਪਿਤਰਾਂ ਦੇ ਉਧਾਰ ਵਾਸਤੇ। ਇਹੋ ਜਿਹੇ ਭਗੀਰਥੀ ਆਦਿ ਗੰਗਾ ਹਨ, ਜਿਨ੍ਹਾਂ ਦੇ ਚਰਨਾਂ ਦੇ ਕਰੋੜ ਚਰਨਾਂ ਦੇ ਵਿੱਚ ਹੀ ਸਥਿਤ ਹਨ ਇਹ ਤੀਰਥ।
ਜਨ ਕੀ ਧੂਰ ਕੀਓ ਮੱਜਨ ਨਾਨਕ।
ਸਤਿਗੁਰੂ ਜੀ ਕਹਿੰਦੇ ਹਨ, ਜਿਨ੍ਹਾਂ ਨੂੰ ਮਹਾਰਾਜ ਤੇਰੇ ਚਰਨਾਂ ਸੇਵਕਾਂ ਦੇ ਚਰਨਾਂ ਦੀ ਧੂੜ ਵਿੱਚ ਮੱਜਨ ਪੁਰਬਾਂ ਦਾ ਜਾਣ ਕੇ ਇਸ਼ਨਾਨ ਕੀਤਾ ਹੈ,
ਜਨਮ ਜਨਮ ਕੇ ਹਰੇ ਕਲੰਗਾ।
ਉਹ ਐਸਾ ਪੁਰਬ ਲੱਗਾ ਹੋਇਆ ਸੰਗਤ ਦੀ ਧੂੜ ਵਿੱਚ, ਉਹਨਾਂ ਦੇ ਜਨਮਾਂ ਜਨਮਾਂ ਦੇ ਕਲੰਗਾ ਕਲੰਕ ਨਾਸ ਹੋ ਗਏ, ਮਿਟ ਗਏ ਹਨ। ਕਾਲ ਦਾ ਅੰਗ ਪਾਉਣ ਵਾਲੇ ਜਿਹੜੇ ਸੀ, ਜੰਮਣ ਮਰਨ ਦੇਣ ਵਾਲੇ ਕਲੰਕ ਸੀ, ਉਹ ਮਿਟ ਗਏ ਕਰੋੜਾਂ ਜਨਮਾਂ ਦੇ। ਤੇ ਕਾਲਾ ਜਿਹੜੇ ਅੰਗ ਹਿਰਦਾ ਕੀਤਾ ਸੀ ਜਿਨ੍ਹਾਂ ਨੇ, ਉਹ ਜਨਮਾਂ ਜਨਮਾਂ ਦੇ ਕਲੰਕ ਮਿਟ ਗਏ।
ਬਿਲਾਵਲ ਮਹੱਲਾ ਪੰਜਵਾ। ਜਿਉ ਭਾਵੈ ਤਿਉ ਮੋਹਿ ਪ੍ਰਤਪਾਲ।
ਅਸੀਂ ਤਾਂ ਮਹਾਰਾਜ ਆਪਦੀ ਰਜ਼ਾ ਵਿੱਚ ਰਹਿ ਕੇ ਪ੍ਰਸੰਨ ਹੈ, ਜਿਵੇਂ ਆਪ ਨੂੰ ਭਾਉਂਦਾ ਉਵੇਂ ਰੱਖੋ ਤੇ ਸਾਡੀ ਪ੍ਰਤਿਪਾਲਾ ਕਰੋ, ਦੇਵੀ ਸੰਪਦਾ ਦੇ ਸਮੇਤ ਆਸਰੀ ਸੰਪਦਾ ਦੀ ਨਿਵਰਤੀ ਕਰੋ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ,
ਹੇ ਮਹਾਰਾਜ ਪਾਰ ਬ੍ਰਹਮ, ਤੇਰਾ ਸਰੂਪ ਹੀ ਸਤਿਗੁਰੂ ਨਾਨਕ ਦੇਵ ਹਨ ਅਤੇ ਸਤਿਗੁਰੂ ਨਾਨਕ ਦੇਵ ਪਰਮੇਸ਼ਰ ਸਰੂਪ ਹਨ।
ਹਮ ਬਾਰਕ ਤੁਮ ਪਿਤਾ ਕਿਰਪਾਲ।
ਅਸੀਂ ਤਾਂ ਮਹਾਰਾਜ ਬੱਚਿਆਂ ਦੀ ਨਿਆਈਂ ਹਾਂ, ਤੁਸੀਂ ਸਤਿਗੁਰੂ ਪਿਤਾ ਹੋ, ਕਿਰਪਾ ਦੇ ਘਰ ਹੋ ਆਪ। ਹਮ ਬਾਰਕ ਤੂੰ ਗੁਰ ਪਿਤਾ ਹੈ।
ਰਹਾਉ।
ਅੰਮ੍ਰਿਤ ਦੇ ਚੁਲੇ ਵੇਲੇ ਦੱਸਿਆ ਜਾਂਦਾ ਹੈ ਕਿ ਸਾਹਿਬ ਕਲਗੀਧਰ ਜੀ ਪਿਤਾ ਹਨ।
ਰਹਾਉ। ਮੋਹਿ ਨਿਰਗੁਣ ਗੁਣ ਨਾਹੀ ਕੋਈ,
ਹੇ ਮਹਾਰਾਜ, ਮੈਂ ਗੁਣਾਂ ਤੋਂ ਰਹਿਤ ਹਾਂ, ਮੇਰੇ 'ਚ ਕੋਈ ਵੀ ਗੁਣ ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਨਹੀਂ ਹੈ।
ਪਹੁੰਚ ਨ ਸਾਕੋ ਤੁਮਰੀ ਘਾਲ।
ਹੇ ਮਹਾਰਾਜ, ਘਾਲ ਕਮਾਈ ਕਿਸੇ ਕਰਕੇ ਤੁਹਾਡੀ ਬਰਾਬਰੀ 'ਚ ਅਸੀਂ ਪਹੁੰਚ ਨਹੀਂ ਸਕਦੇ ਸੱਚੇ ਪਾਤਸ਼ਾਹ। ਭਾਵੇਂ ਕਿੰਨੇ ਜਨਮ ਪੁੱਠੇ ਲਮਕਦੇ ਰਹੀਏ, ਕਿੰਨੀਆਂ ਧੂਣੀਆਂ ਤਾ ਲਈਏ, ਕਿੰਨੀਆਂ ਜਲਾਂ ਧਾਰਾਂ ਜਲ ਧਾਰਾਂ ਕਰ ਲਈਏ, ਤੁਹਾਡੀ ਜਿਹੜੀ ਕਰਨੀ ਹੈ ਉਹਦੇ ਬਰਾਬਰ ਨਹੀਂ ਅਸੀਂ ਪਹੁੰਚ ਸਕਦੇ ਹਾਂ, ਆਪਦੀ ਭਗਤੀ ਦੇ ਤੁੱਲ ਨਹੀਂ ਹੋ ਸਕਦੇ।
ਤੁਮਰੀ ਗਤ ਮਿਤ ਤੁਮ ਹੀ ਜਾਣੋ,
ਆਪਦੀ ਪ੍ਰਾਪਤੀ ਦੀ ਜਿਹੜੀ ਮਰਜ਼ਾਦਾ ਹੈ ਅੰਤਰਜਾਮੀ ਆਪ ਹੀ ਸੱਚੇ ਪਾਤਸ਼ਾਹ ਜਾਣਦੇ ਹੋ।
ਜੀਉ ਪਿੰਡ ਸਭ ਤੁਮਰੋ ਮਾਲ।
ਇਹ ਜੀਆਂ ਨੂੰ ਜਿਹੜਾ ਪਿੰਡ ਸਰੀਰ ਦਿੱਤਾ ਹੋਇਆ ਹੈ, ਸੂਖਮ ਸਥੂਲ ਸਭ ਆਪਦੇ ਪਾਸੋਂ ਹੀ ਇਹ ਮਾਲ ਪ੍ਰਾਪਤ ਹੋਇਆ, ਪ੍ਰਾਰਬਧ ਕਰਕੇ ਪ੍ਰਾਪਤ ਹੋਇਆ ਹੈ। ਇਹ ਅਸੀਂ ਆਪ ਨੂੰ ਹੀ ਅਰਪਦੇ ਹਾਂ। ਹਾਥੀ ਘੋੜੇ ਆਦਿਕ ਜਿੰਨੇ ਮਾਲ ਆਦਿਕ ਹੈ, ਜ਼ਿੰਦਗੀ ਪਿੰਡ ਸਰੀਰ ਸਭ ਆਪ ਨਹੀਂ ਦਿੱਤਾ ਤੇ ਆਪ ਨੂੰ ਹੀ ਅਰਪਦੇ ਹਾਂ।
ਅੰਤਰ ਜਾਮੀ ਪੁਰਖ ਸੁਆਮੀ,
ਇਹ ਸਾਰਿਆਂ ਦੇ ਅੰਦਰਲੀ ਜਾਣਨ ਵਾਲੇ ਪ੍ਰੇਰਕ, ਹੇ ਪੂਰਨ ਸਰਬ ਕੇ ਮਾਲਕ,
ਅਨ ਬੋਲਤ ਹੀ ਜਾਣੋ ਹਾਲ।
ਆਪ ਤਾਂ ਮਹਾਰਾਜ ਬਿਨਾਂ ਬੋਲੇ ਤੁਸੀਂ ਸਾਰਿਆਂ ਦੀ ਚਿਤਵਣੀ ਦੀ ਹਾਲਤ ਨੂੰ ਜਾਣਦੇ ਹੋ। ਹਮਰੀ ਚਿਤਵਣੀ ਹਰ ਪ੍ਰਭ ਜਾਣੈ।
ਤਨ ਮਨ ਸੀਤਲ ਹੋਏ ਹਮਾਰ।
ਜੋ ਕਿਸੇ ਦੇ ਜੀਅ ਵਿੱਚ ਹੁੰਦਾ ਉਹਨੂੰ ਆਪ ਹੀ ਜਾਣਦੇ, ਚਾਹੇ ਜ਼ਬਾਨੋਂ ਬੋਲ ਕੇ ਨਾ ਹੀ ਦੱਸੇ ਉਹ।
ਤਨ ਮਨ ਸੀਤਲ ਹੋਏ ਹਮਾਰ।
ਇਹ ਅੰਤਰਜਾਮੀ ਸਾਡਾ ਤਨ ਵੀ ਮਨ ਵੀ ਇਉਂ ਸੀਤਲਤਾ ਦੇ ਸਹਿਤ ਹੁੰਦਾ ਹੈ, ਠੰਡਾ ਹੁੰਦਾ ਹੈ।
ਨਾਨਕ ਪ੍ਰਭ ਜੀਉ ਨਦਰ ਨਿਹਾਲ।
ਸਤਿਗੁਰੂ ਮਹਾਰਾਜ ਸਾਹਿਬ ਆਪਾਂ ਨੂੰ ਜਾਚ ਦੱਸਦੇ ਕਿ ਇਉਂ ਬੇਨਤੀ ਕਰੋ ਹੇ ਭਾਈ, ਇਉਂ ਬੇਨਤੀ ਕਰੀਏ ਹੇ ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਦ੍ਰਿਸ਼ਟੀ ਨਾਲ ਤੱਕਣਾ ਕਰੋ, ਨਿਹਾਲ ਕਰ ਦਿਓ ਸਾਡੇ ਤਾਈਂ, ਦੁੱਖਾਂ ਤੋਂ ਰਹਿਤ ਕਰ ਦਿਓ।
ਬਿਲਾਵਲ ਮਹੱਲਾ ਪੰਜਵਾ। ਰਾਖ ਸਦਾ ਪ੍ਰਭ ਆਪਣੇ ਸਾਥ।
ਫੇਰ ਅਰਦਾਸ ਕਰੀਏ, ਹੇ ਪ੍ਰਭੂ ਅਕਾਲ ਪੁਰਖ, ਸਦਾ ਸਾਨੂੰ ਆਪਦੇ ਸਾਥ, ਆਪਦੀ ਸੰਗਤ ਦੇ ਸਾਥ ਰੱਖਣਾ ਕਰੋ। ਆਪ ਸਦਾ ਸਾਥੀ ਹੋ, ਆਪਦੇ ਚ ਲਿਵ ਲੱਗੀ ਰਹੇ ਸਾਡੀ, ਸਦਾ ਆਪਦੇ ਨਾਲ ਮਿਲੇ ਰਹੀਏ ਲਿਵ ਲਾ ਕੇ। ਇਹ ਕਿਰਪਾ ਕਰੋ ਮਹਾਰਾਜ। ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਜਦੋਂ ਲੋਹਗੜ੍ਹ ਸਾਹਿਬ ਦਾ ਜੰਗ ਕੀਤਾ ਸੀ, ਉਸ ਵੇਲੇ ਪੰਜੀ ਸਿੰਘ ਜਿਹੜੇ ਉੱਥੇ ਸ਼ਹੀਦ ਹੋਏ ਸਨ ਅੰਮ੍ਰਿਤਸਰ ਸਾਹਿਬ, ਜਦੋਂ ਮੁਗਲ ਸਿੱਖਾਂ ਚੜ੍ਹ ਕੇ ਆਇਆ, ਉਹਨਾਂ ਦੇ ਪਾਸ ਮਹਾਰਾਜ ਜੰਗ ਜਿੱਤ ਕੇ ਆਏ, ਮੁਗਲ ਸਿੱਖਾਂ ਨੂੰ ਮੈਦਾਨ ਵਿੱਚ ਲਟਾ ਕੇ ਜਦੋਂ ਇਹਨਾਂ ਸਿੰਘਾਂ ਦੀ ਹਾਲਤ ਵੇਖੀ, ਇਹ ਕਾਠ ਦੀ ਤੋਪ ਇਹਨਾਂ ਨੇ ਚਲਾਈ ਸੀ, ਜਿਹੜੀ ਬੇਰੀ ਦਾ ਖੋਖਰ ਸੀ ਹੁਣ ਤੱਕ ਉਸ ਤਰ੍ਹਾਂ ਹਰਾ ਰਿਹਾ ਲੋਹਗੜ੍ਹ ਸਾਹਿਬ ਦੇ ਵਿੱਚ। ਇਹਨਾਂ ਸਿੱਖਾਂ ਦੇ ਰੁਮਾਲ ਨਾਲ ਗੁਰੂ ਸਾਹਿਬ ਨੇ ਚਿਹਰੇ ਪੂੰਝੇ ਤੇ ਪ੍ਰੇਮ ਦੇ ਨਾਲ ਇਹਨਾਂ ਨੂੰ ਜਿਹੜੇ ਸਹਿਕਦੇ ਸਿੰਘ ਭਾਈ ਨਿਹਾਲਾ ਆਦਿਕ, ਉਹਨਾਂ ਨੂੰ ਪੁੱਛਿਆ ਕਿ ਭਾਈ ਵਰ ਮੰਗੋ। ਇਹ ਕਹਿੰਦੇ ਮਹਾਰਾਜ ਸਾਡੀ ਕਾਮਨਾ ਇਹੋ ਹੀ ਹੈ, ਜਦੋਂ ਜਦੋਂ ਆਪ ਸੱਚਖੰਡ ਜਾਇਆ ਕਰੋ ਉਦੋਂ ਉਦੋਂ ਨਾਲ ਲੈ ਜਾਇਆ ਕਰੋ, ਅਤੇ ਜਦੋਂ ਜਦੋਂ ਮਾਤ ਲੋਕ 'ਚ ਰੂਪ ਧਾਰਿਆ ਕਰੋ ਉਦੋਂ ਸਾਨੂੰ ਨਾਲ ਹੀ ਲਿਆਇਆ ਕਰੋ। ਇਹ ਕਿਰਪਾ ਕਰੋ, ਸਾਨੂੰ ਇਹ ਬਖਸ਼ਿਸ਼ ਕਰੋ। ਸੁਣ ਕੇ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਕੀਤੇ ਸੀ, ਚੰਗਾ ਭਾਈ ਦਸਵੇਂ ਪਾਤਸ਼ਾਹ ਜਦੋਂ ਸਰੂਪ ਧਾਰਾਂਗੇ ਉਦੋਂ ਤੁਸੀਂ ਭਾਈ ਬਚਿੱਤਰ ਸਿੰਘ ਆਦਿਕ, ਭਾਈ ਆਲਮ ਸਿੰਘ ਆਦਿਕ, ਅਜਬ ਸਿੰਘ, ਅਜਾਇਬ ਸਿੰਘ ਆਦਿਕ ਜਿੰਨੇ ਹੋਵੋਗੇ ਇਹ ਸਾਰੇ ਨਾਲ ਸਾਡੇ ਰਹੋਗੇ। ਇਹ ਬਚਨ ਕੀਤੇ ਸਨ ਜਿਨ੍ਹਾਂ ਨੂੰ ਚਮਕੌਰ ਸਾਹਿਬ ਵਿੱਚ ਸਾਧ ਸੰਗਤ ਜੀ ਸ਼ਹੀਦੀਆਂ ਪਾਈਆਂ। ਉਹ ਪ੍ਰੇਮੀ ਗੁਰਸਿੱਖ ਗੁਰੂ ਸਾਹਿਬ ਦੇ ਨਾਲ ਰਹਿਣ ਵਾਲੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਸਿੱਖਾਂ ਦੀ ਭਾਵਨਾ ਸਰਗੁਣ ਸਰੂਪ ਧਾਰ ਕੇ ਵੀ ਪੂਰੀ ਕਰਦੇ ਹੈ। ਜੋ ਸਿੱਖਾਂ ਦੀ ਭਾਵਨਾ ਰਾਖ ਸਦਾ ਪ੍ਰਭ ਆਪਣੇ ਸਾਥ, ਇਉਂ ਮਹਾਰਾਜ ਸਾਹਿਬ ਸਾਥ ਵੀ ਰੱਖਦੇ ਹੈ, ਕਿਰਪਾ ਦ੍ਰਿਸ਼ਟੀ ਕਰਦੇ ਹਨ। ਤੇ ਲਿਵ ਲਗਾ ਕੇ ਅੰਤਰਜਾਮੀ ਨਿਰਗੁਣ ਸਰੂਪ ਚ ਵੀ ਜਿਉਂ ਜਲਮੇ ਜਲਾਇ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ, ਐਂ ਭੇਦ ਕਰਕੇ ਮੇਲ ਲੈਂਦੇ ਰੱਖਦੇ ਸਾਥ।
ਤੂੰ ਹਮਰੋ ਪ੍ਰੀਤਮ ਮਨ ਮੋਹਨ,
ਹੇ ਮਹਾਰਾਜ, ਤੂੰ ਸਾਡਾ ਪਰਮ ਪ੍ਰੇਮ ਦਾ ਆਸਪਦ ਹੈ ਅਤੇ ਮਨ ਨੂੰ ਮੋਹਿਤ ਕਰਨ ਵਾਲਾ ਹੈ।
ਤੁਝ ਬਿਨ ਜੀਵਨ ਸਗਲ ਅਕਾਥ।
ਆਪ ਜੀ ਦੀ ਪ੍ਰਾਪਤੀ ਤੋਂ ਬਿਨਾਂ, ਮਿਲੇ ਤੋਂ ਬਗੈਰ ਸਾਰਾ ਜੀਵਨ ਆਕਾਸ਼ ਅਕਾਰਥ ਹੋਇਆ, ਵਿਅਰਥ ਹੋਇਆ ਸਾਰਾ।
ਰਹਾਉ। ਰੰਕ ਤੇ ਰਾਉ ਕਰਤ ਖਿਨ ਭੀਤਰ,
ਹੇ ਮਹਾਰਾਜ, ਆਪ ਤਾਂ ਰੰਕਾਂ ਨੂੰ ਰਾਜੇ ਬਣਾ ਸਕਦੇ ਹੋ ਜਦੋਂ ਕਿਰਪਾ ਦ੍ਰਿਸ਼ਟੀ ਕਰਦੇ ਹੋ। ਕੰਗਾਲਾਂ ਨੂੰ ਬਾਦਸ਼ਾਹ, ਜਿਵੇਂ ਸੱਤਵੇਂ ਪਾਤਸ਼ਾਹ ਨੂੰ ਪੇਟ ਵਜਾਉਣ ਵਾਲਿਆਂ ਨੂੰ ਫੂਲਕਿਆਂ ਨੂੰ ਬਖਸ਼ਿਸ਼ ਕੀਤੀ ਸੀ। ਹੁਣ ਹਿੰਦ ਦੇ ਰਾਜ ਵੇਲੇ ਵਿੱਚੇ ਆਪੇ ਮਿਲਾਤਾ, ਕਿੰਨੀਆਂ ਪੀੜ੍ਹੀਆਂ ਦੇ ਰਾਜ ਕਰਦੇ ਆਏ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਰੰਕਾਂ ਨੂੰ ਤੂੰ ਰਾਜੇ ਬਣਾ ਦਿੰਦਾ ਹੈ ਅਤੇ ਇੱਕ ਖਿੰਨ ਦੇ ਵਿੱਚ ਦੇਰ ਨਹੀਂ ਲਾਉਂਦਾ। ਇਵੇਂ ਰੰਕ ਜਿਹੜੇ ਜੀਵ ਅਲਪੱਗ ਹਨ, ਉਹਨਾਂ ਨੂੰ ਰਾਵ ਈਸ਼ਰ ਬ੍ਰਹਮ ਰੂਪ ਹੀ ਆਪਦੇ ਬਣਾ ਲੈਂਦਾ ਹੈ ਇੱਕ ਛਿੰਨ ਦੇ ਵਿੱਚ।
ਪ੍ਰਭ ਮੇਰੋ ਅਨਾਥ ਕੋ ਨਾਥ।
ਹੇ ਮੇਰੇ ਪ੍ਰਭੂ, ਤੂੰ ਅਨਾਥ ਯਤੀਮਾਂ ਦਾ, ਜਿਨ੍ਹਾਂ ਦਾ ਕੋਈ ਵੀ ਰੱਖਿਆ ਕਰਨ ਵਾਲਾ ਨਹੀਂ, ਉਹਨਾਂ ਦਾ ਸੁਆਮੀ ਹੈ।
ਜਲਤ ਅਗਨ ਮਹਿ ਜਨ ਆਪ ਉਧਾਰੇ,
ਮਾਤਾ ਦੇ ਗਰਭ ਦੀ ਅੱਗ ਵਿੱਚ ਜਲਦਿਆਂ ਹੋਇਆਂ ਦੀ ਸਾਰਿਆਂ ਬੱਚਿਆਂ ਦੀ ਪਰਾ ਬਾਣੀ 'ਚ ਨਾਮ ਦਾ ਜਾਪ ਦੇ ਕੇ ਰੱਖਿਆ ਕੀਤੀ ਹੈ। ਇਸੇ ਤਰ੍ਹਾਂ ਮਾਇਆ ਦੀ ਤ੍ਰਿਸ਼ਨਾ ਰੂਪੀ ਅੱਗ 'ਚ ਜਲ ਰਿਹਾ ਸੀ ਸਾਰਾ ਸੰਸਾਰ, ਆਪਦੇ ਜਨਾਂ ਨੂੰ ਆਪ ਹੀ ਬਚਾਇਆ ਹੈ। ਈਰਖਾ ਦੀ ਅੱਗ ਵਿੱਚ ਵੀ ਸਾਰੇ ਹੀ ਜਲ ਰਹੇ ਹੈ, ਕ੍ਰੋਧ ਦੀ ਅੱਗ ਵਿੱਚ ਵੀ ਜਲ ਰਹੇ ਹਨ, ਆਪਦੇ ਜਨਾਂ ਨੂੰ ਕਾਲ ਦੀ ਅੱਗ ਵਿੱਚ ਜੀਵ ਜਲ ਰਹੇ ਹੈ, ਆਪਣੇ ਪਿਆਰਿਆਂ ਨੂੰ ਆਪ ਹੀ ਬਚਾਇਆ ਹੈ।
ਕਰ ਆਪਣੇ ਦੇ ਰਾਖੇ ਹਾਥ।
ਆਪਣੇ ਬਣਾ ਕੇ ਕਿਰਪਾ ਦਾ ਹੱਥ ਦੇ ਕੇ ਉਹਨਾਂ ਦੀ ਰੱਖਿਆ ਕੀਤੀ ਸੱਚੇ ਪਾਤਸ਼ਾਹ ਆਪ ਨੇ।
ਸੀਤਲ ਸੁਖ ਪਾਇਓ ਮਨ ਤ੍ਰਿਪਤੇ,
ਮਨ ਉਹਨਾਂ ਦੇ ਮਹਾਰਾਜ ਆਤਮ ਆਨੰਦ ਕਰਕੇ ਤ੍ਰਿਪਤ ਹੋ ਗਏ ਹੈ, ਸੀਤਲ ਸ਼ਾਂਤ ਹੋ ਗਏ, ਵਾਸ਼ਨਾ ਸਾਰੀਆਂ ਮਿਟ ਗਈਆਂ, ਸੁਖ ਸਰੂਪ ਬ੍ਰਹਮਾਨੰਦ ਨੂੰ ਉਹਨਾਂ ਨੂੰ ਪਾ ਲਿਆ ਹੈ।
ਹਰ ਸਿਮਰਤ ਸ਼ਰਮ ਸਗਲੇ ਲਾਥ।
ਇਹ ਸਾਰੇ ਫਲ ਕਿੱਥੋਂ ਮਿਲੇ ਹੈ? ਹੇ ਕਰਤਾਰ, ਆਪ ਦਾ Simran ਕਰਨੇ ਕਰਕੇ। ਸਰਮ ਜਨਮਾਂ ਜਨਮਾਂ ਜਿੰਨੀਆਂ ਥਕਾਵਟਾਂ ਸੀ, ਪਰਿਸ਼ਰਮ ਜਿਹੜੇ ਯਤਨ ਕਰਨੇ ਸੀ, ਸਾਰੇ ਗਲੋਂ ਲਹਿ ਗਏ ਉਹਨਾਂ ਦੇ।
ਨਿਧ ਨਿਧਾਨ ਨਾਨਕ ਹਰ ਸੇਵਾ,
ਹੇ ਹਰੀ, ਆਪਦੀ ਜਿਹੜੀ ਸੇਵਾ ਭਗਤੀ ਹੈ, ਇਹ ਨੌ ਨਿਧੀਆਂ ਦਾ ਖਜ਼ਾਨਾ ਹੈ, ਨਵ ਦਾ ਭਗਤੀ ਦਾ ਵੀ ਖਜ਼ਾਨਾ ਹੈ।
ਅਵਰ ਸਿਆਣਪ ਸਗਲ ਅਕਾਥ।
ਆਪਦੀ ਭਾਵ ਭਗਤੀ ਤੋਂ ਬਿਨਾਂ ਜਿਹੜੀਆਂ ਹੋਰ ਸਿਆਣਪਾਂ 'ਚ ਫਸੇ ਰਹਿਣ, ਸਾਰੀਆਂ ਅਕਰਥ ਨਿਸ਼ਫਲ ਹਨ।